ਚਾਈਨਾ ਡੋਰ ਵਰਤ ਕੇ ਪਤੰਗ ਉਡਾਉਣ ਵਾਲੇ ਹੋ ਜਾਣ ਸਾਵਧਾਨ, ਕਿਸੇ ਵੇਲੇ ਵੀ ਤੁਹਾਡੇ ਮੁਹੱਲੇ ਦੇ ਵਿੱਚ ਪਹੁੰਚ ਸਕਦੀ ਹੈ ਪੁਲਿਸ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਇੱਕ ਮੁਹੱਲੇ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਦੇ ਅਤੇ ਪੁੱਛ ਪੜਤਾਲ ਕਰਦੀ ਹੋਈ ਪੁਲਿਸ ਦੀਆਂ, ਜੋ ਕਿ ਚਾਈਨਾ ਡੋਰ ਨੂੰ ਲੈ ਕੇ ਇਹ ਸਖਤਾਈ ਕੀਤੀ ਗਈ ਹੈ ਤਾਂ ਜੋ ਚਾਈਨਾ ਡੋਰ ਦੇ ਨਾਲ ਹੋਣ ਵਾਲੇ ਹਾਦਸਿਆਂ ਤੋਂ ਕੀਮਤੀ ਜਾਨਾਂ ਬਚਾਈਆਂ ਜਾ ਸਕਣ। ਇਸੇ ਕੜੀ ਦੇ ਤਹਿਤ ਚੌਂਕੀ ਬੱਸ ਸਟੈਂਡ ਦੇ ਕਰਮਚਾਰੀਆਂ ਦੇ ਵੱਲੋਂ ਜਿੱਥੇ ਲੋਕਾਂ ਨੂੰ ਰੋਕ ਕੇ ਅਪੀਲ ਕੀਤੀ ਗਈ ਕਿ ਚਾਈਨਾ ਡੋਰ ਨੂੰ ਬਿਲਕੁਲ ਵੀ ਨਾ ਵਰਤਿਆ ਜਾਵੇ, ਉੱਥੇ ਹੀ ਲੋਕਾਂ ਨੂੰ ਇਹ ਵੀ ਕਿਹਾ ਗਿਆ ਕਿ ਬਸੰਤ ਦੇ ਮੌਸਮ ਦੇ ਚੱਲਦੇ ਲੋਕ ਆਪਣੇ ਵਹੀਕਲ ਹੌਲੀ ਚਲਾਉਣ ਅਤੇ ਮਫਲਰ ਆਦਿ ਪਾ ਕੇ ਰੱਖਣ। ਇਸ ਦੇ ਨਾਲ ਹੀ ਮੁਹੱਲਿਆਂ ਦੇ ਵਿੱਚ ਜਿੱਥੇ ਲੋਕਾਂ ਨੂੰ ਇਸ ਡੋਰ ਨੂੰ ਨਾ ਵਰਤਣ ਲਈ ਕਿਹਾ ਗਿਆ, ਉੱਥੇ ਹੀ ਚੈਕਿੰਗ ਆਦਿ ਵੀ ਕੀਤੀ ਗਈ। ਇਸ ਮੌਕੇ ਬੋਲਦਿਆਂ ਅਧਿਕਾਰੀਆਂ ਨੇ ਕਿਹਾ ਕਿ ਸੀਨੀਅਰ ਅਧਿਕਾਰੀਆਂ ਦੇ ਹੁਕਮਾਂ ਅਨੁਸਾਰ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਮੇਰਾ ਨਾਮ ਐਸਆਈ ਜਸਵਿੰਦਰ ਸਿੰਘ, ਚੌਂਕੀ ਬੱਸ ਸਟੈਂਡ ਸਰ, ਥਾਣਾ ਕੋਤਵਾਲੀ ਬਠਿੰਡਾ ਸਰ।
ਗਲੀ 'ਚ ਸਰ ਤੁਸੀਂ ਆਏ ਹੋ, ਕੀ ਕਾਰਨ ਹੈ? ਦੇਖਿਆ ਸੀ ਅਵੇਅਰ ਕਰ ਰਹੇ ਹੋ ਲੋਕਾਂ ਨੂੰ, ਕੀ ਪੂਰਾ ਗੱਲਬਾਤ?
ਇਹ ਬੱਚੇ ਜਿਹੜੇ ਪਤੰਗ ਉਡਾਉਂਦੇ ਜੀ, ਉਹ ਡੋਰ ਹੈ, ਡੋਰ ਲੋਕਾਂ ਦੇ ਗਲ 'ਚ ਪੈ ਜਾਂਦੀ ਹੈ, ਪੰਛੀਆਂ ਦਾ ਵੀ ਨੁਕਸਾਨ ਹੁੰਦਾ ਹੈ। ਉਹਨੂੰ ਲੋਕਾਂ ਨੂੰ ਜਾਗਰਤ ਕਰਨ ਵਾਸਤੇ, ਬੱਚਿਆਂ ਨੂੰ ਕੋਠਿਆਂ ਤੇ ਨਾ ਚੜ੍ਹਨ ਦੇਣ, ਉਹ ਕਹਿਣ ਵਾਸਤੇ ਅਸੀਂ ਅਫਸਰ ਸਾਹਿਬਾਨ ਜੀਆਂ ਦੇ ਹੁਕਮਾਂ ਅਨੁਸਾਰ ਆਏ ਹਾਂ।
ਅਸੀਂ ਦੇਖਿਆ ਤੁਸੀਂ ਲੋਕਾਂ ਨੂੰ ਵੀ ਜਾਗਰੂਕ ਕਰ ਰਹੇ ਹੋ, ਵਹੀਕਲ ਹੌਲੀ ਚਲਾਓ। ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ, ਜਿਸ ਤਰ੍ਹਾਂ ਹੁਣ ਬਸੰਤ ਦਾ ਤਿਉਹਾਰ ਨਜ਼ਦੀਕ ਆ ਰਿਹਾ?
ਉਹ ਅਸੀਂ ਜਿਹੜੇ ਟੂ ਵੀਲਰ ਚਲਾਉਂਦੇ ਨੇ ਸਾਡੇ ਭੈਣ ਭਰਾ, ਉਹਨਾਂ ਨੂੰ ਇਹੀ ਬੇਨਤੀ ਕਰਾਂਗੇ ਵੀ ਤੁਸੀਂ ਆਪਦੇ ਮਤਲਬ ਕੋਟ ਹੈ ਜਿਵੇਂ, ਉਹਦੀ ਜਿੱਪ ਲਾ ਕੇ ਰੱਖਣੀ, ਗਲ 'ਚ ਮਫਲਰ ਪਾ ਕੇ ਰੱਖਣਾ ਤੇ ਵਹੀਕਲ ਨੂੰ ਹੌਲੀ ਚਲਾਉਣਾ ਤਾਂ ਕਿ ਕੋਈ ਘਟਨਾ ਨਾ ਵਾਪਰੇ।
ਅੱਛਾ, ਲੋਕਾਂ ਦਾ ਸਹਿਯੋਗ ਮਿਲ ਰਿਹਾ ਸਰ? ਲੋਕ ਕਿਸ ਤਰ੍ਹਾਂ ਰਿਐਕਟ ਕਰ ਰਹੇ ਆ ਤੁਹਾਡੇ?
ਹਾਂਜੀ, ਲੋਕ ਵੀ ਸਹਿਯੋਗ ਦੇ ਰਹੇ ਆ, ਜਿਹੜੇ ਸਿਆਣੇ ਲੋਕ ਨੇ।
ਕਿਉਂਕਿ ਲਗਾਤਾਰ ਹਾਦਸੇ ਹੋ ਰਹੇ ਆ ਤਾਂ ਅਮਲ ਕਰਨਾ ਚਾਹੀਦਾ ਇਹਨਾਂ ਨੂੰ।
ਹਾਂ, ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਜੀ, ਸਾਡੇ ਅਫਸਰ ਸਾਹਿਬਾਨ ਜੀਆਂ ਦਾ ਹੁਕਮ ਨੇ ਵੀ ਉਹਦੇ ਮੁਤਾਬਕ ਅਸੀਂ ਪੂਰੀ ਡਿਊਟੀ ਤਨਦੇਹੀ ਨਾਲ ਕਰਦੇ ਹਾਂ ਸਰ।
ਅੱਛਾ, ਅੱਗੇ ਵੀ ਚੈਕਿੰਗਾਂ ਜਾਰੀ ਰਹਿਣਗੀਆਂ ਬਸੰਤ ਤੱਕ, ਜਿਸ ਤਰ੍ਹਾਂ ਆਪਾਂ ਗੱਲ ਕਰੀਏ?
ਹਾਂਜੀ, ਲਗਾਤਾਰ ਜਾਰੀ ਰਹਿਣਗੇ ਜੀ।
ਚੈਕਿੰਗਾਂ ਹੁੰਦੀਆਂ ਰਹਿਣਗੀਆਂ?
ਹਾਂਜੀ।
ਹਰਸ਼ ਜੈਨੀ।
ਹਰਸ਼ ਜੀ, ਕੀ ਕਹਿਣਾ ਚਾਹੋਗੇ, ਅੱਜ ਪੁਲਿਸ ਵਾਲੇ ਇੱਥੇ ਬਠਿੰਡੇ ਦੇ ਵਿੱਚ ਇੱਥੇ ਆਪਣੇ ਮੁਹੱਲੇ 'ਚ ਆਏ ਸੀ?
ਅੱਜ ਆਪਣੇ ਮਹੱਲੇ 'ਚ ਆਏ ਸੀ ਵੀਰੇ, ਨਾਲ ਹੀ ਸਖਤਾਈ ਵਗੈਰਾ ਕਾਫੀ ਕਰ ਰੱਖੀ ਇਹਨਾਂ ਨੇ, ਕਾਫੀ ਚੰਗਾ ਕੰਮ ਕੀਤਾ ਹੈ। ਬਥੇਰੇ ਲੋਕ ਅੱਜ ਕੱਲ੍ਹ ਹੁਣ ਚਾਈਨਾ ਦੇ ਉਡਾ ਰਹੇ ਸੀ, ਕਾਫੀ ਮੰਡੀਰ ਸੀਗੀ, ਪੁਲਿਸ ਵਾਲੇ ਆ ਗਏ ਛੁੱਤ ਦੇ ਤਾਂ ਆਪਣੇ ਆਪ ਉਹਨਾਂ ਨੂੰ ਨੀਚੇ ਜਾਣਾ ਪਿਆ, ਨਾਲੇ ਉਹਨਾਂ ਤੇ ਪਰਚਾ ਹੋਰ ਹੋਏਗਾ ਜੀ। ਹੁਣ ਚੀਜ਼ ਵਧੀਆ ਕੀਤੀ ਇਹਨਾਂ ਨੇ, ਸਖਤਾਈ ਵਾਧੂ ਕਰਤੀ ਹੈ। ਅੱਜ ਵੀ ਹਾਦਸਾ ਹੋਇਆ ਜੀ ਨਾਮਦੇਵ ਰੋਡ ਤੇ, ਪਤਾ ਲੱਗਿਆ ਮੁੰਡਾ ਕਾਫੀ ਸੀਰੀਅਸ ਹੈ ਜੀ, ਹਾਂ, ਹੁਣ ਸਾਨੂੰ ਆਪ ਨੂੰ ਹੀ ਖੁਦ ਨੂੰ ਬੰਦ ਕਰਨੀ ਪਏਗੀ ਚਾਈਨਾ ਡੋਰ। ਅਸੀਂ ਤਾਂ ਖੁਦ ਹੁਣ ਘਰੇ ਪਾਂਡਾ ਡੋਰ ਲਈ ਲੈਣ ਦੀ ਵਰਤੋਂ ਕਰ ਰਹੇ ਹਾਂ।
ਅੱਛਾ, ਕੀ ਲੱਗਦਾ ਪੁਲਿਸ ਜਿਸ ਤਰ੍ਹਾਂ ਹੁਣ ਸਖਤੀ ਕਰ ਰਹੀ ਹੈ, ਲੋੜ ਸੀ ਇਸ ਦੀ? ਪਹਿਲਾਂ ਤੋਂ ਲੋੜ ਸੀ?
ਨਹੀਂ, ਬਹੁਤ ਪਹਿਲਾਂ ਤੋਂ ਲੋੜ ਸੀ, ਪਰ ਇਹ ਤਾਂ ਸਖਤਾਈ ਹੁਣ ਕੀਤੀ ਗਈ ਹੈ 2024, 23, 24, 25 ਤੋਂ। ਕਾਫੀ ਜ਼ਰੂਰਤ ਵਧੀਆ ਕੀਤਾ ਹੈ।
ਹਾਦਸਿਆਂ 'ਚ ਲਗਾਮ ਲੱਗੂਗੀ, ਹੈ ਨਾ?
ਹਾਂਜੀ, ਲੱਗਦਾ ਇਸ ਵਾਰ ਹੋਊਗਾ ਕੰਮ। ਅਗਲੇ ਸਾਲ ਤੋਂ ਲੱਗਦਾ ਹੋਰ ਵੀ ਸਖਤਾਈ ਕੀਤੀ ਜਾਊਗੀ, ਜਿਹਦੇ ਕਰਕੇ ਜਮਾਂ ਹੀ ਬੰਦ ਕਰ ਦਿੱਤਾ ਜਾਊਗਾ ਇਹ ਚੀਜ਼ਾਂ ਹੀ।
ਤੁਸੀਂ ਕਿਹੜੀ ਵਰਤ ਰਹੇ ਹੋ ਡੋਰ?
ਅਸੀਂ ਪਾਂਡਾ ਹੀ ਵਰਤ ਰਹੇ ਹਾਂ ਭਈਆ।
ਸ਼ੁਰੂ ਤੋਂ ਹੀ ਵਰਤ ਰਹੇ ਹੋ?
ਨਹੀਂ, ਸ਼ੁਰੂ ਤੋਂ ਤਾਂ ਨਹੀਂ, ਪਿਛਲੇ 2-3 ਸਾਲ ਤੋਂ ਵਰਤ ਰਹੇ ਹਾਂ ਅਸੀਂ ਪਾਂਡਾ ਹੀ।
ਛੱਡਤੀ ਜਾਨੀ?
ਹਾਂਜੀ, ਚਾਈਨਾ ਜਮਾਂ ਛੱਡਤੀ।